ਉੱਥੇ ਹੀ ਲੈ ਗਿਆ ਤੂੰ ਅੰਦਰ, ਰਾਤ ਨੂੰ ਕਿ ਉੱਥੇ ਲੈ ਗਏ ਤੇ ਲੋਕ?
तो उधर तो बहुत बिका है, वहाँ भैया से है ज्यादा।
ਤਾਂ ਉਹ ਕੇ ਬੋਲੇ ਕਰੇ ਬੈਂਗਣ ਲੈ ਲਓ ਹੈ।
हाँ जी।
ਉਹ ਕਹਿੰਦਾ ਉਹਨੇ ਤਾਂ ਕਿਹੜੇ ਟਾਈਮ ਵੇਚ ਰਿਹਾ ਬਈ।
अगर इसको मैं तो मगा ताजे ले, आज लेट हो गए तोड़ते तोड़ते।
ਅੱਛਾ, ਤਾਂ ਹੀ ਭੱਜ ਗਿਆ ਵੀ।
2 किलो, 30 रुपए ਦੇ 2 किलो मगर छांट कर ले जाते हैं।
ਹਾਂ। ਆਪੇ ਛਾੜ ਲੈ ਦੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਉਹ ਕੱਲ੍ਹ ਵਾਲੀ ਸੁਣ ਰਿਹਾ ਬਈ, ਧਣੀ ਲੈ ਕੇ ਗਿਆ ਤਾ ਜਿਹੜਾ ਮੰਡੀ ਮੈਂ ਘੱਟ ਵਿਕ ਰਿਹਾ ਹਨਾ?
हाँ जी।
ਮੰਡੀ ਮੈਂ ਅੰਦਰ ਫਿਰ ਰਹੇ ਤੇ ਲੋਕ।
अंदर तो ज्यादा काले काले लगते हैं ना साफ जी।
ਹਾਂ, ਇਹ ਰਹਿ ਗਏ ਤੇ ਫਿਰ ਭੋਰਾ ਚੋਰਾ।
हाँ, 560 रुपए के बिके थे, लवी के दे के।
ਲਵੀ ਕੇ ਦੇ ਕੇ ਤੈਨੂੰ 560 ਬਚ ਗਿਆ। ਥੋੜਾ ਕਿਤੇ ਫਿਰ ਤੇਰੇ ਕਹਿੰਦੇ ਪਾਰਟੀ ਬਣਦੀ ਅੱਜ। ਅਰੇ ਇੱਕ ਐਂ ਕਰੀ।
लवी के दे थे।
ਬੈਂਗਣੀ ਨਾ ਜਿਹੜੀ ਬੈਂਗਣੀ ਆ, ਇਹ ਆਪਾਂ ਮੈਂ ਕਹਿੰਦਾ ਅੱਜ ਹੁਣ ਰਹਿਣ ਦੇ, ਉਧਰ ਨਾ ਤੋੜੀਏ।
हाँ, उस दिन तो मंडी होगी, उस दिन तोड़ेंगे।
ਹਾਂਜੀ ਹਾਂਜੀ ਮਿੱਤਰੋ, ਆ ਗਏ ਖੇਤ ਮਾ, ਆ ਗਏ ਭੰਗੂ ਸਾਹਿਬ ਵੀ। ਸਤਿ ਸ੍ਰੀ ਅਕਾਲ ਜੀ। ਬੋਲਦੇ ਸਤਿ ਸ੍ਰੀ ਅਕਾਲ। ਆ ਬੈਠਿਆ ਸਣੀ ਬਾਈ, ਪੁਰ ਮੰਡੀ ਵਾਲਾ ਸਣੀ। ਸਣੀ।
हाँ जी।
ਪਾਰਟੀ ਹੋ ਗਈ।
हाँ, पार्टी करेंगे। मैं तो रात ही करता ना, पक गया था।
ਦਾਵਤ ਹੈ, ਦਾਵਤ।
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 ਦਾਵਤ ਹੋ ਗਈ। ਕੱਲ੍ਹ ਵੀ ਵਧੀਆ ਰਿਹਾ ਕੰਮ। ਮੈਂ ਤਾਂ ਦਿਲ ਜਾ ਹਾਰਿਆ, ਮੈਂ ਧਣੀ ਨੂੰ ਕਹਿ ਰਿਹਾ, ਮੈਂ ਕਿਹਾ ਜੇ ਨਹੀਂ ਵੀ ਵਿਕਿਆ ਬੁਕਿਆ, ਮੈਂ ਕਿਹਾ ਤੂੰ ਆ ਜੀ, ਕੋਈ ਚੱਕਰ ਨਾ, ਮੰਡੀ ਮਾ ਭਰ ਦੇਂਗੇ। ਮੈਂ ਕਿਹਾ ਕੋਈ ਗੱਲ, ਮੈਂ ਕਿਹਾ ਔੜਾ ਕਰੀ ਜਾਂਦਾ। ਚਲੋ ਵਧੀਆ ਵਿਕ ਗਏ ਵੀ। ਲੋ ਜੀ, ਉਧਰ ਤੇ ਲੱਗੇ ਤੇ ਤੋੜਨਾ ਬੈਂਗਣੀ, ਇਹ ਤੇ ਚੱਪਲਾਂ ਥੱਲੇ ਰੱਖੀਏ। ਉਹ ਉੱਥੇ ਤੇ ਉੱਥੇ ਘੱਟ ਤੀ, ਐਂ ਘੁੰਮਦੇ ਘੁੰਮਦੇ ਉਹ ਲਵੇ ਲਵੇ ਲਾਈ ਵੀ ਉੱਧਰ ਤੋਂ ਤੋੜਦੇ ਆਏ। ਧਣੀ ਵੀ ਆ ਰਿਹਾ ਇੱਧਰ। ਤੇ ਗਾਰਾ ਬਈ ਮੀਂਹ ਕਰਕੇ ਆ ਦੇਖੋ ਪੈਰਾਂ ਨਾਲ। ਚੱਪਲਾਂ ਕੱਢਣੀ ਪੈਂਦੀ ਆ ਬਾਹਰ, ਮੈਂ ਕਿਤੇ ਕੁੱਤੇ ਕਾਤੇ ਨਾ ਚੱਕ ਲੈ ਜਾਂ ਬਾਹਰ, ਜੇ ਕੁੱਤੇ ਫਿਰ ਆਉਂਦੇ। ਗਾਰੇ ਮੈਂ ਤੋੜੀਆਂ ਤੇ ਦਿਖਾਵਾਂ ਤੁਹਾਨੂੰ ਕਿੰਨੀ ਕੁ ਹੋਈਆਂ, ਥੋੜ੍ਹੀਆਂ ਹੀ ਹੋਈਆਂ। ਚਲੋ ਇਹ ਤਾਂ ਧਣੀ ਵੇਚ ਗਿਆ ਪਿਆ ਦੂਰ ਬਾਹਰ। ਭੁੱਖ ਲੱਗੀ?
ਨਾ, ਹਲੇ ਕਿੱਥੇ।
ਹੈਂ?
मैं तो पानी लेने आया।
ਅੱਛਾ। ਲੈ ਵੀ ਮਿੱਤਰੋ, ਕਿੰਨੇ ਦਿਨ ਦਾ ਪਿਆ ਮੰਜਾ, ਅੱਜ ਮਿਲਿਆ ਬੰਦਾ ਬੁਣਨੇ ਵਾਲਾ।
तुम बताओ।
ਤੇ ਓਵਰ ਹੋਆ, ਬੰਦੇ ਨੇ ਜੁਗਾੜ ਵਧੀਆ ਲਾਇਆ ਵਾ। ਬੋਤਲ ਲਾ ਰਖੀ ਆ, ਚੱਕੋ ਵਾਲਾ ਫੇਰ ਵਿੱਚ। ਠੀਕ ਨੀ?
डबल में मेहनत भाई, अभी तुम खुद देखना डबल।
ਬਾਕੀ ਹਜੇ ਰੇਟ ਰੂਟ ਬਣ ਰਿਹਾ, ਦੇਖੋ ਕੀ ਬਣਾ।
200 रुपए दे। भर दे यार।
200।
हैं? और कितने हैं यार?
भाई, 300 रुपये लेंगे तो 20 रुपये यार कम दे दिया।
अरे नहीं, नहीं, नहीं।
ठीक।
ਨਾ, ਇਹ ਨਹੀਂ ਬਣੇਗਾ।
अरे यार, चार का रोटी खावां यार, देख रहा हूँ।
ਸਹੀ।
ओ यार गुरु।
और यार देख, अब लस्सी मांग के ले आएंगे।
ਲੱਸੀ ਪਿਲਾ ਦੇਂਗੇ ਤੈਨੂੰ।
इन मालका में लगे हुए हैं।
ਲੱਸੀ ਪਿਲਾਵਾਂਗੇ ਤੈਨੂੰ।
चलो, लस्सी पिला देंगे बस, अब मत।
अरे यार, ਵਾਲਾ ਬੰਦਾ ਮੈਂ।
ओ यार, मैं कौन सा यार अमीर बंदा है, ये बताओ।
इन पता जमींदारों में तो लेके दूंगा, इन पे लग रहा हूँ सच्ची।
दो
ये तो मंजा मेरा है, अपना घर लेके जाऊंगा।
ਹੋਰ ਵਿਚਾਰੇ ਨੇ ਕਿੱਦਣ ਗਿਆ ਪਿਆ ਕਹਿੰਦਾ।
ਬਾਣ ਆਪਣਾ
अगर बना दूंगा ना तू भी याद
और बाहर यार।
ਨਹੀਂ, ਇਹ ਬਾਣ ਇਸਕਾ ਕਾ ਆਪਣਾ
करेगा भाई मंजा बना के दिया।
ਆਪਣਾ।
अपना।
ਇਹ ਤਾਂ ਆਪਣਾ ਲਿਆ ਵਾ, ਇਹ ਪਤਾ ਨਹੀਂ ਮੰਮੀ ਨੇ ਕਦ
ਲੱਗ ਰਿਹਾ। ਮੈਂ ਯਾਰ 15 ਮਿੰਟ ਤਾਂ ਲਾਣੇ ਆ।
भाई देखना कितना टाइम लगेगा।
ਪਤਾ ਮੈਨੂੰ ਉਹ ਐ ਮਾਰ ਗਏ ਇੱਧਰ ਤੇ ਇੱਧਰ ਨੂੰ ਕਰਕੇ ਚਾਰ ਵਾਰ।
ओ यार अच्छा ये बताओ भाई, हमें पता है ना हम
ਫੇਰ ਵੀ ਮੇਰੇ ਯਾਰ 500-600 ਰੁਪਏ ਮਤਲਬ ਬੰਦਾ ਦਿਹਾੜੀ ਪਾ ਜਾ, ਸਾਰਾ ਦਿਨ ਲਾ ਜਾ 9 ਤੇ 6 ਵਜੇ ਤੱਕ ਤਾਂ ਲਾਣਾ ਹੈ, ਮੈਂ ਬੁਣਨਾ ਹੀ ਹੈ।
भाई अपने अपने काम का अलग अंदाज है,
ਅੰਦਾਜ਼ ਹੈ ਫਿਰ ਕੋਈ ਇੰਨਾ ਥੋੜੀ ਅੱਧਾ ਘੰਟਾ ਲੱਗ ਜਾਏਗਾ।
समझे? आधा घंटा नहीं, इसमें पूरा घंटा लगता है।
ਆਓ ਬਰਮਾ ਚੱਕ ਰੇ ਫਿਰ।
ਘੰਟਾ ਲੱਗ ਜਾਏਗਾ, ਘੰਟਾ ਲੱਗ
ਨਹੀਂ ਘੰਟਾ
5-10 ਮਿੰਟ
ਜਾਏਗਾ।
नहीं भाई,
ਨਹੀਂ
ਰੋਟੀ ਖਾ ਲੈ, ਰੋਟੀ ਖਾ ਕੇ ਕੰਮ ਕਰ।
शर्त कोई भी खिलाड़ी ले आ दे, अगर आधा घंटा
ਚੱਲ ਜਾ ਫਿਰ, ਸੀੜੀ ਮਾਰ ਰਾ ਖਾ ਰੇਸ ਵਾਸਤੇ ਖੜੇ।
ਕਹਿੰਦਾ ਬਾਬਾ ਐ ਬਾਬਾ ਬੁਣ ਕੇ ਗਿਆ ਤਾ, ਐ ਕਰਕੇ
बना देना मैं गाड़ी छोड़ दूंगा अपनी। और
ਸਨੀ ਖਾ ਲਾ ਤੂੰ ਵੀ ਰੋਟੀ ਰਾਟੀ
ਗਿਆ ਤਾ।
ਖਾ ਲਈ।
ਕਿ ਲਿਆ ਨਹੀਂ ਫਿਰ ਘਰਾਂ ਦਾ ਮੰਗਾ ਲਿਆ।
ਨਾ ਹੈ ਯਾਰ ਰੋਟੀ ਦੋ, ਮੈਂ ਤਾਂ ਇਸਨੂੰ ਮੀਟ ਦੇਣ ਆਇਆ ਦਾ ਮੈਂ ਬਤਾਉ।
ਅੱਛਾ ਅੱਛਾ,
ਮੀਟ
ਉਹ ਹੋ ਗਿਆ ਇਸ ਵਾਰ ਪਵਾ ਲਿਆ ਤੇਲ
ਮੁਰਗਾ ਖੜਾ, ਹਾਂ, ਉਹ ਖਰਾਦ ਵਾਲੇ ਪਾ ਗਿਆ ਬਾਈ।
ਨਾ, ਉਹ ਬੀਜੇ ਕੇ ਕਰਤਾ।
ਉਹ ਤਾਂ ਕਹਿੰਦਾ 2 ਘੰਟੇ ਖੜਨਾ ਪੈਣਾ, ਮੈਂ ਰੋਕ ਕੇ ਹੁਣ ਖੜੇ ਆ ਤੇਰੇ ਕੋਲ ਅੰਦਰ।
ਉਸ ਬਾਅਦ ਟਾਈਮ ਨਹੀਂ ਹੁੰਦਾ,
ਬਹੁਤ ਮੋਟਰਸਾਈਕਲ ਖੜੇ ਆਪਾਂ ਦੇ।
ਉਸ ਬਾਅਦ ਦੋ ਬੰਦੇ ਰੱਖੇ ਫਿਰ ਵੀ ਉਸ ਬਾਅਦ
ਯੋ ਬਣ ਗਿਆ ਕਿ ਨਹੀਂ ਕੰਮ ਦੇਗਾ?
ਉਹ ਲਾਤਾ ਹੋਣਾ ਚੇੜ ਉਹ।
वार्सल पाया होगा।
ਰਾਤ ਵਾਲੇ ਪਾ ਕਿਆ ਕਰਿਆ?
रात वाला तो करता इतना कुछ चूड़ी कट्टी अंदर तक
हाँ वो हाँ
ਤੂੜੀ ਕੱਢ ਕਾ ਨਾ।
फिर बाहर सल कट कर
वार्सल पाया होगा।
ਫਿਰ ਤੂੰ ਮੈਨੂੰ ਦੱਸ ਤਾਂ ਦੇ, ਅਸੀਂ ਖਰਾਦ ਵਾਲੇ ਬਾਬਾ ਅੱਗੇ ਮੈਂ ਤੈਨੂੰ ਫੋਨ ਕਰ ਰਿਹਾ।
ਉਹ ਯਾਰ ਮੇਰਾ ਹੀ ਫੋਨ ਸਾਇਲੈਂਟ ਲੱਗਿਆ ਹੋਇਆ ਦਾ।
ਅੱਛਾ
ਯੋ ਇੰਨੇ ਚੱਕੀ ਨੇ ਕਰੀ ਨੀ ਗੱਲ ਹੀ ਨਹੀਂ।
ਨਾ ਧਣੀ ਨੇ ਇੱਕ ਵਾਰ ਚੱਕਿਆ ਕੱਟ ਗਿਆ, ਫਿਰ ਮੈਂ ਕਰਿਆ ਨਹੀਂ, ਮੈਂ ਕਿਹਾ ਅੱਗੇ ਅੱਗੇ ਹੋਣੇ ਕਿਤੇ।
ਮੈਂ ਤਾਂ ਫੜਾ ਰਿਹਾ ਤੁਹਾਨੂੰ।
ਬੀੜੀ ਨਾ ਪੀਣੇ ਦਾ ਤਰੀਕਾ ਇਸ ਤਰ੍ਹਾਂ ਗਲਤ ਹੈ ਤੇਰਾ, ਟੈਂਕੀ ਖੋਲ ਢੱਕਣ।
ਉਹ
फिलहाल काम तो ਬਾਅਦ ਚੋਂ कर लेंगे, कोई नहीं, अपने बंदे हैं।
ਨਵੀਂ ਕਢਾਈ ਦੀ ਬਹੁਤ ਵਧੀਆ ਦੇ ਤਾ, ਥੋੜੀ ਜਿਹੀ ਉਸਮਾ ਹੋ ਗਈ।
हेलो हेलो, ओ बाबू यार
ਲੈ ਵੀ ਮੰਜਾ ਸ਼ੁਰੂ ਕਰਿਆ, ਦੋ ਵਾਰ ਫੋਨ ਆ ਲਿਆ, ਦੇਖੋ ਕਿੰਨਾ ਕੁ ਟਾਈਮ ਲਗਾ।
ठीक, फिर रख दो फिर। अच्छा फिर मैं बात कर रहा हूँ, मैं मंजे बना लूंगा।
ਮੈਂ ਹਜੇ ਪਹਿਲਾਂ ਹੀ ਗੇੜਾ ਜਾਂਦੇ ਆ।
ਲਾਲ ਬੱਤੀ ਬਾਰੇ ਜੀ।
ਦੇਖੋ ਬਾਈ ਦਾ ਕੰਮ ਕਿੰਨਾ ਕੁ ਵਧੀਆ ਕਰਾ।
ਕਿੱਥੇ ਠੇਕੇਦਾਰ ਬਾ? ਉਹ ਇਹਨਾਂ ਨਹੀਂ ਲੁਕਦਾ, ਇਹਨਾਂ ਕੇ ਹੋਰ ਅੱਗੇ ਚੱਲ ਜੂ। ਇਹ ਡਬਲ ਹੋ ਗਿਆ ਸਮਝ।
ਹੁਣ ਪਾਤੀ ਦੂਈ ਹਲਾਈ, ਪਹਿਲਾਂ ਐ ਨੂੰ ਪਾਈ, ਇਹ ਪਾਈ ਇੱਧਰ ਨੂੰ, ਦੂਈ ਦੂਹਰ ਲਾਗੇ ਕਰਨੇ ਵਾ, ਪਾੜ ਪਾੜ ਦਾ ਕਰਤੀ ਤੀ
वो ये लगेगा नहीं खोट।
बार बार करती।
ਦੂਹਰ ਮਾ ਹਲਾਈ ਪਾ ਲਈ।
अरे कल मैं कालू की देखी भाई,
ਆਏ ਮਿੱਤਰੋ, ਇੰਨੀ ਕੁ ਘਟ ਗਈ ਦੀ ਨਮਾਰ, ਇਹ ਜੋੜ ਲਾ ਰਹੇ ਆ। ਚੱਲ ਮਿਲ ਗਈ ਕੁਦਰਤੀ ਇਹਦੇ ਨਾਲ ਦੀ ਉਹ। ਠੰਡ ਲੱਗਣ ਲੱਗ ਗਈ ਬਈ, ਹਵਾ ਚੱਲ ਰਹੀ ਹੈ ਬਹੁਤ ਠੰਡੀ ਠੰਡੀ। ਕਿਉਂ ਬਈ, ਕੀ ਕਹਿ ਰਿਹਾ ਪੁੱਤਾ? ਨਾ ਨਾ, ਦੇ ਬਈ ਹਰਾ ਉਹ ਕਰ ਰਹੇ ਆ ਪਿਆ ਖੁੱਲੀਆਂ ਮੈਂ ਹਰਾ ਤੋਂ। ਚੱਲ ਟੋਏ ਜੇ ਮਾਰ ਰਿਹਾ ਤਾਂ ਨਹੀਂ, ਇੱਕ ਬੰਦਾ ਹੋਰ ਆਇਆ ਵਾ ਵਿਚਾਰਾ, ਉਹ ਦੋਏ ਲੱਗ ਰਹੇ ਆ। ਮੈਂ ਕਿਹਾ ਚੱਲ ਹਜੇ ਘੰਟੇ ਕੁ ਤੱਕ ਭੇਜेंगे ਉਰੇ। ਮੈਂ ਕਿਹਾ ਟੋਕਾ ਲੈ ਕੇ ਆਪਣਾ ਟੋਕਾ ਨਾ ਕੱਖ ਕੁੱਖ ਲੈ ਕੇ ਵਢਾ ਕੇ। ਨਾ ਪੁੱਤ, ਖੰਡਾ ਨਾ ਤੂੰ, ਉਹ ਤਾਜ ਵੀ ਜ਼ਿਆਦਾ ਪ੍ਰਧਾਨ ਬਣੀ ਜਾ ਹੈਂ। ਕਿਉਂ ਖੰਡਾ ਰਿਹਾ? ਕੱਟੀ ਫਿਰ ਉੱਪਰ ਤੇ ਖਾਊਗੀ ਖੁੱਲੀ ਮੈਂ ਤੇ, ਉੱਥੇ ਤੇ ਖਾਊਗੀ ਖੁੱਲੀ ਮੈਂ ਤੇ। ਬੱਲੇ ਰਿਹਾ ਪੰਗੇ ਜੀ। ਉਹ ਕੱਪੜੇ ਲਿਬੜ ਜਾਣਗੇ ਤੇਰੇ ਯਾਰ। ਲੈ ਮਿੱਤਰੋ, ਬੰਨ੍ਹ ਤੇ ਡੰਗਰ। ਮੈਣੇ ਦਾ ਡਰ ਹੁੰਦਾ ਵੀ ਇਹ ਭੱਜਦੀ ਆ। ਹੁਣ ਮੂਹਰੀ ਪਾਤੀ, ਮੂਹਰੀ ਤੇ ਉਰੇ ਤਿੱਤਰਾਂ ਫੜ ਲਏ ਆ, ਫਿਰ ਭੱਜਦੀ ਨਹੀਂ ਛੇਤੀ। ਮੂਹਰੀ ਦਾ ਉਹ ਬਹੁਤ ਵਧੀਆ ਫਾਇਦਾ, ਨਹੀਂ ਤਾਂ ਬਹੁਤ ਔਖਾ ਕਰ ਰੱਖਿਆ ਤੇ ਇਸਨੇ ਕੱਟੀ ਨੇ। ਹਾਂਜੀ, ਬਾਹਰ ਤਾਂ ਜੀ ਹਵਾ ਹੀ ਬਹੁਤ ਚੱਲ ਰਹੀ ਆ ਬਈ। ਮਨ ਤਾਂ 2 ਘੰਟੇ 4 ਵਜੇ ਅੰਦਰ ਕਰ ਲੈਣਾ ਮੰਜਾ ਕਮਰੇ ਮਾ ਆਪਣੇ ਮੋਟਰ ਵਾਲੇ ਮਾ, ਬਾਹਰ ਹੀ ਨਿਕਲਿਆ ਹੁੰਦਾ, ਹਵਾ ਅੱਗੇ ਆਉਂਦੇ ਵੀ ਠੰਡੇ ਬਹੁਤ ਲੱਗ ਰਹੀ ਆ। ਤੇ ਰੋਟੀ ਵੀ ਹੁਣ ਲੱਗਿਆ ਵੀ ਭੁੱਖ, ਖਾਣਾ ਹੁਣ ਖਾਈ ਆ ਮਾਨੇ। ਵੱਜ ਗਏ 7, 6:30 ਇਹਨਾਂ ਨੂੰ, 6, 6, 6:30 ਵਜੇ ਰੋਟੀ ਖਾ ਰਹੇ, ਦੁਪਹਿਰੇ ਕੀ ਆਈ ਪਈ ਆ। ਤੇ ਨਾਲੇ ਉਬਾਲੇ ਅੰਡੇ।
ਅੱਜ ਕਿੰਗਫਿਸ਼ਰ ਬੋਲ ਲਿਆ ਬਈ, ਕਿੰਗਫਿਸ਼ਰ।
ਓ ਬਾਈ, ਤੇਰੀ ਨਾ ਕਿੰਗਫਿਸ਼ਰ ਨਾ ਬੋਲ ਵਿੱਚ ਨੂੰ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲੇ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਖਾਈਏ ਅੰਡੇ ਜੀ ਫਿਰ।